ਆਹ ਕਸਰਤ ਆ ਜਿਹੜੀ ਸਭ ਤੋਂ ਬੈਸਟ ਕਸਰਤ ਆ, ਸਾਰੇ ਸਰੀਰ ਦੀ ਕਸਰਤ ਹੁੰਦੀ ਆ ਆਪਣੇ ਦੀ ਟੋਟਲ। ਕਿਵੇਂ ਜ਼ੋਰ ਲੱਗਦਾ ਲੱਤਾਂ ਦਾ, ਬਾਹਾਂ ਦਾ, ਪੂਰਾ ਜ਼ੋਰ ਲੱਗਦਾ ਵਾ। ਇਹ ਦੇਖਣ ਨੂੰ ਲੱਗਦਾ ਵੀ ਅੱਗੇ ਤੁਰਨਾ, ਕੱਲੇ ਕੱਲੇ ਮਸਲ ਦਾ ਜ਼ੋਰ ਲੱਗਦਾ ਪੂਰਾ ਐਨ। ਜਦੋਂ ਤੁਸੀਂ ਪੋਲ 'ਤੇ ਚੜ੍ਹ ਕੇ ਇਸ ਤਰ੍ਹਾਂ ਜਾਓਗੇ ਔਰ ਅੱਗੇ ਜਾ ਕੇ ਵਾਪਸ ਮੁੜੋਗੇ, ਵਾਪਸ ਮੁੜਨ 'ਤੇ ਵੀ ਉਸ ਤੋਂ ਜ਼ਿਆਦਾ ਜ਼ੋਰ ਲੱਗਦਾ ਉਸ ਤੋਂ ਅੱਗੇ। ਉਹ ਦੇਖੋ, ਪਤਾ ਲੱਗਦਾ ਸਰੀਰ ਜ਼ੋਰ ਲੱਗਦਾ। ਆਪਾਂ ਜ਼ੋਰ ਲਾਵਾਂਗੇ ਤਾਂ ਪਤਾ ਲੱਗੂਗਾ। ਇਸ ਕਰਕੇ ਮੇਰਾ ਵੀਰ, ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਆ ਵੀ ਤੁਸੀਂ ਆਪਾਂ ਦੇਖ ਕੇ ਆਪਣਾ ਸਰੀਰ ਸੈੱਟ ਰੱਖੀਏ, ਹਰ ਰੋਜ਼ ਕਸਰਤ ਕਰੀਏ। ਪਹਿਲਾਂ ਘੱਟ ਫਿਰ ਵੱਧ, ਇੱਕਦਮ ਨਹੀਂ ਆਪਾਂ ਵੀ ਇੱਕਦਮ ਹੀ ਆਪਾਂ ਫਾਹਾ ਲੈਣਾ, ਪੂਰਾ ਜ਼ੋਰ ਲਾਉਣਾ। ਅੱਜ ਥੋੜ੍ਹਾ, ਕੱਲ੍ਹ ਹੋਰ, ਇਸ ਤਰ੍ਹਾਂ ਆਪਾਂ ਕਸਰਤ ਕਰ ਸਕਦੇ ਹਾਂ। ਇਹ 'ਚ ਕੋਈ ਇਹ ਗੱਲ ਨਹੀਂ ਹੈਗੀ ਵੀ ਕੋਈ ਸੰਗ ਸੁੰਗ ਦੀ ਗੱਲ ਨਹੀਂ ਹੈਗੀ। ਜੇ ਕਸਰਤ ਕਰਨੀ ਆ, ਸਿਹਤ ਫਿੱਟ ਰੱਖਣੀ ਆ, ਤਾਂ ਲੱਗੇ ਰਹੋ ਮੇਰਾ ਵੀਰ ਇਸ ਤਰ੍ਹਾਂ। ਧੰਨਵਾਦ।